ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਹ ਮੁੱਛਲ 1401 ਦੇ ਵਿੱਚ ਯਾਰ ਝੰਡਾ ਰੋਗੀ ਬਹੁਤ ਆਈ ਜਾਂਦਾ, ਇਸ ਦਾ ਸਾਰਾ ਜ਼ੋਰ ਲਾਇਆ। ਇਸ ਤੋਂ ਆਹ ਪਹਿਲੀ ਰੇਹ ਦੇ ਵਿੱਚ 12 ਤਰੀਕ ਵੀ ਪਾਤਾ, ਜੈਵਿਕ ਫੰਗੀਸਾਈਡ ਵੀ ਨਹੀਂ ਛੱਡਿਆ, ਇਸ ਤੋਂ ਟ੍ਰਾਈਕੋਡਰਮਾ ਸੋਡੋਮੋਨਾਸ ਇਹ ਵੀ ਪਾਤਾ, ਰਹਿੰਦਾ ਖੁੰਦਾ ਉਹ ਔਖਾ ਜਾਣਾ ਫੰਗੀਸਾਈਡ ਕਿਹੜਾ ਵੱਜਦਾ ਉਹ ਥਾਇਓਫਟਮਥਲ ਆ 70% ਵਾਲਾ ਇਹ ਵੀ ਪਾਤਾ, ਪਰੰਤੂ ਸਾਡੇ ਝੰਡਾ ਰੋਗ ਨਹੀਂ ਰੁਕਿਆਗਾ। ਇੱਥੋਂ ਤੱਕ ਕਿ ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਫੋਟੋਆਂ ਵੀ ਭੇਜਤੀਆਂ, ਜਿਹੜਾ ਆਹ ਪਾਊਡਰ ਜਿਹਾ ਪਾਓ ਸੀ, ਪਿਛਲੀ ਵਾਰ ਪਾਇਆ ਸੀ, ਬੜਾ ਤਕੜਾ ਰਿਜ਼ਲਟ ਮਿਲਿਆ ਸੀ, ਉਹਨੇ ਵੀ ਕੱਖ ਨਹੀਂ ਕੀਤਾ ਤੇ ਆਹ ਝੰਡਾ ਰੋਗ ਟੁੱਟੇ ਛਿੱਤਰ ਵਾਂਗ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ। ਅਸੀਂ ਕੀ ਕਰੀਏ ਹੁਣ ਦੋਸਤੋ? ਤੁਸੀਂ ਆਪਦਾ ਸਾਰਾ ਜ਼ੋਰ ਲਾ ਲਿਆ ਤੇ ਅੱਜ ਮੈਂ ਤੁਹਾਨੂੰ ਅਜਿਹਾ ਦੇਸੀ ਫਾਰਮੂਲਾ ਦੱਸਣ ਜਾ ਰਿਹਾ ਨਾ, ਜਿਹੜਾ ਕਿ ਬਿਲਕੁਲ ਫ੍ਰੀ ਵਾਂਗ ਆ। ਨਾ ਤਾਂ ਆਪਾਂ ਕੋਈ ਫੰਗੀਸਾਈਡ ਵਰਤਣਾ, ਨਾ ਕੋਈ ਆਪਾਂ ਜੈਵਿਕ ਚੀਜ਼ ਵਰਤਣੀ ਹੈ, ਨਾ ਕੋਈ ਕੀਟਨਾਸ਼ਕ, ਨਾ ਕੋਈ ਪਾਊਡਰ, ਨਾ ਕੋਈ ਲਿਕੁਇਡ, ਬਿਲਕੁਲ ਫ੍ਰੀ ਵਾਂਗਾ ਦੇਸੀ ਨੁਕਤਾ। ਇੱਕ ਵਾਰੀ ਪਾਓ, ਤੁਹਾਡੇ ਖੇਤਾਂ ਦੇ ਵਿੱਚ ਮੁੜ ਕੇ ਝੰਡਾ ਰੋਗ ਨਹੀਂ ਆਉਂਦਾ। ਐ ਨਹੀਂ ਵੀ ਇਹਨੇ ਹਫ਼ਤੇ ਬਾਅਦ ਜਾਂ 10 ਦਿਨਾਂ ਬਾਅਦ ਰਿਜ਼ਲਟ ਦੇਣਾ, ਤੁਰੰਤ ਜਿਵੇਂ ਪਾਇਆ ਨਾਲ ਦੀ ਨਾਲ ਝੰਡਾ ਰੋਗ ਦਾ ਹੈਂਡ ਬ੍ਰੇਕ ਹੀ ਲੱਗ ਗਿਆ ਨਾ ਯਾਰ। ਤੁਸੀਂ ਤਾਂ ਆਪਦੇ ਗਵਾਂਢੀ ਨੂੰ ਕਿਹਾ ਕਰੋਗੇ, ਯਾਰ ਝੰਡਾ ਰੋਗ ਕੀ ਹੁੰਦਾ, ਸਾਨੂੰ ਨਹੀਂ ਪਤਾ। ਇੰਨੇ ਕੁ ਜ਼ਿਆਦਾ ਤਕੜਾ ਰਿਜ਼ਲਟ ਮਿਲੂਗਾ। ਕਰਨਾ ਕੀ ਹੈ ਤੁਸੀਂ? ਕੁਛ ਨਹੀਂ ਕਰਨਾ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦਾ ਸਾਰਾ ਜ਼ੋਰ ਲਾ ਲੈਣਾ, ਚਾਹੇ ਤੁਸੀਂ ਮੁੱਛਲ 401 ਵੈਰਾਈਟੀ ਲਗਾਈ ਆ, ਚਾਹੇ ਬਾਸਮਤੀ 17 18 ਲਗਾਇਆ, ਚਾਹੇ ਬਾਸਮਤੀ 11 21 ਵੈਰਾਈਟੀ ਲਗਾਈ ਹੈ। ਮੇਰੇ ਕਹਿਣ ਦਾ ਮਤਲਬ ਬਾਸਮਤੀ ਦੀ ਕੋਈ ਵੀ ਵੈਰਾਈਟੀ ਹੈ ਜਿਹਦੇ ਵਿੱਚ ਝੰਡਾ ਰੋਗ ਆਉਂਦਾ, ਉਹਨਾਂ ਸਾਰੀਆਂ ਵੈਰਾਈਟੀਆਂ ਵਿੱਚ ਮੇਰਾ ਇਹ ਦੇਸੀ ਨੁਕਤਾ ਤੁਸੀਂ ਵਰਤ ਸਕਦੇ ਹੋ। ਕਰਨਾ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਆਪਣਾ ਸਾਰਾ ਜ਼ੋਰ ਲਾ ਲੈਣਾ ਕਿ ਆਪਾਂ ਝੰਡਾ ਰੋਗ ਨੂੰ ਕੰਟਰੋਲ ਕਰਨਾ। ਜਦੋਂ ਤੁਹਾਡੇ ਖੇਤਾਂ ਦੇ ਵਿੱਚ ਝੰਡਾ ਰੋਗ ਆ ਜੇ, ਉਸ ਤੋਂ ਬਾਅਦ ਹੀ ਤੁਸੀਂ ਆਹ ਮੇਰਾ ਦੇਸੀ ਫਾਰਮੂਲਾ ਵਰਤਣਾ। ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਖੇਤ ਨੂੰ ਤਾਜ਼ੇ ਪਾਣੀ ਨਾਲ ਭਰ ਲੈਣਾ, ਹਲਕਾ ਪਾਣੀ ਲਾਉਣਾਗਾ, ਆਈ ਨਹੀਂ ਵੀ ਆਪਾਂ ਵੱਟਾਂ ਟੁੱਟਣੇ ਕਰ ਦੇਣੀ ਆ, ਬਿਲਕੁਲ ਹਲਕਾ ਪਾਣੀ ਲਾਉਣਾ ਤੇ ਤਾਜ਼ਾ ਪਾਣੀ ਲਾਉਣਾ। ਕਿਤੇ ਇਹ ਗਲਤੀ ਨਾ ਕਰ ਲਿਓ, ਮੀਂਹ ਪਿਆ ਯਾਰ ਆਪਾਂ ਹੁਣੀ ਇਹ ਫਾਰਮੂਲਾ ਵਰਤ ਗਏ, ਨਹੀਂ। ਤੁਸੀਂ ਕੀ ਕਰਨਾ, ਤਾਜ਼ਾ ਪਾਣੀ ਲਾਉਣਾ, ਬਿਲਕੁਲ ਹਲਕਾ। ਉਸ ਤੋਂ ਬਾਅਦ ਸ਼ਾਮ ਦੇ ਸਮੇਂ ਤੁਸੀਂ ਕੀ ਕਰਨਾ, ਯੂਰੀਆ ਲੈ ਲੈਣੀ ਆ, ਉਸ ਦੇ ਉੱਪਰ ਪਾਣੀ ਦਾ ਛਿੱਟਾ ਮਾਰਨਾ ਤੇ 800 ਗ੍ਰਾਮ ਕਿੱਲੇ ਦਾ ਲੈਣਾ ਮਿੱਠਾ ਸੋਡਾ, ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪੂਰਾ ਟਾਈਮ ਲਾਉਣਾ ਵੀ ਦਾਣੇ ਦਾਣੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜੇ ਇਹ ਮਿੱਠਾ ਸੋਡਾ, ਫੇਰ ਹੀ ਕੰਮ ਕਰੂਗਾ। ਤੇ ਉਸ ਤੋਂ ਬਾਅਦ ਤੁਸੀਂ ਸ਼ਾਮ ਦੇ ਸਮੇਂ ਇਸ ਤਾਜ਼ੇ ਪਾਣੀ ਦੇ ਭਰੇ ਹੋਏ ਝੋਨੇ ਦੇ ਵਿੱਚ, ਬਾਸਮਤੀ ਜਾਂ ਮੁੱਛਲ ਦੇ ਵਿੱਚ ਯੂਰੀਆ ਦਾ ਤੇ ਇਹ ਮਿੱਠੇ ਸੋਡੇ ਦਾ ਛਿੱਟਾ ਮਾਰ ਦੇਣਾ। ਛਿੱਟਾ ਮਾਰਨ ਤੋਂ ਬਾਅਦ ਜਦੋਂ ਇਹ ਪਾਣੀ ਜੀਰ ਜੇ, ਆਪਾਂ ਕਾਹਲੀ ਨਹੀਂ ਕਰਨੀ, ਜਦੋਂ ਇਹ ਪਾਣੀ ਜੀਰ ਜੇ ਉਸ ਤੋਂ ਬਾਅਦ ਹੀ ਆਪਾਂ ਅਗਲਾ ਪਾਣੀ ਲਾਉਣਾ। ਤੁਸੀਂ ਦੇਖੋਗੇ ਤੁਹਾਡੇ ਖੇਤਾਂ ਦੇ ਵਿੱਚ ਜਿੱਥੇ ਝੰਡਾ ਰੋਗ ਆਇਆ ਸੀ ਉੱਥੇ ਹੀ ਰੁਕ ਜੂਗਾ, ਹੈਂਡ ਬ੍ਰੇਕੇ ਲੱਗ ਜਾਣਗੇ, ਉਸ ਤੋਂ 1% ਵੀ ਅੱਗੇ ਨਹੀਂ ਵਧਣਾ। ਤੁਸੀਂ ਤਾਂ ਆਪਣੇ ਮੱਥੇ ਤੇ ਹੱਥ ਮਾਰੋਗੇ, ਯਾਰ ਆਹ ਛੋਟੀ ਜਿਹੀ ਚੀਜ਼ ਨਾਲ ਝੰਡਾ ਰੋਗ ਰੁਕ ਗਿਆ, ਅਸੀਂ ਤਾਂ ਇੰਨਾ ਜ਼ਿਆਦਾ ਖਰਚਾ ਕਰ ਲਿਆ, ਇੰਨਾ ਜ਼ਿਆਦਾ ਮੱਥਾ ਮਾਰ ਲਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਇਹ ਤਾਂ ਨਿੱਕੀ ਜਿਹੀ ਚੀਜ਼ ਆ। ਹੁਣ ਮਿੱਠਾ ਸੋਡਾ ਕੀ ਹੁੰਦਾ ਇਹ ਸਾਰੇ ਕਿਸਾਨ ਵੀਰਾਂ ਨੂੰ ਪਤਾ, ਤੇ ਇਸ ਦੇ ਐਡੇ ਜ਼ਿਆਦਾ ਤਕੜੇ ਰਿਜ਼ਲਟ ਆ ਨਾ। ਸਾਵਧਾਨੀ ਕੀ ਵਰਤਣੀ ਆ ਉਹ ਸੁਣ ਲਓ। ਸਾਵਧਾਨੀ ਇਹਦੇ ਵਿੱਚ ਇੱਕੋ ਹੀ ਹੈ ਕਿ ਜਦੋਂ ਤੁਹਾਡੇ ਖੇਤਾਂ ਦੇ ਵਿੱਚ ਝੰਡਾ ਰੋਗ ਆ ਜੇ, ਉਸ ਤੋਂ ਬਾਅਦ ਹੀ ਮੇਰਾ ਇਹ ਦੇਸੀ ਫਾਰਮੂਲਾ ਵਰਤਣਾ, ਨਹੀਂ ਤਾਂ ਤੁਸੀਂ ਫਾਰਮੂਲਾ ਇਹ ਨਹੀਂ ਵਰਤਣਾ। ਇਸ ਤੋਂ ਇਲਾਵਾ ਦੋਸਤੋ ਇੱਕ ਹੋਰ ਸਾਵਧਾਨੀ ਆ, ਉਹ ਕੀ ਆ ਕਿ ਆਪਾਂ ਤਾਜ਼ਾ ਪਾਣੀ ਲਾਉਣਾ ਆਪਣੇ ਝੋਨੇ ਨੂੰ, ਮੁੱਛਲ ਜਾਂ ਬਾਸਮਤੀ ਨੂੰ, ਉਹ ਵੀ ਹਲਕਾ। ਤੇ ਸ਼ਾਮ ਦੇ ਸਮੇਂ ਆਪਾਂ ਯੂਰੀਆ ਤੇ ਇਸ ਮਿੱਠੇ ਸੋਡੇ ਦਾ ਛਿੱਟਾ ਮਾਰਨਾ ਤੇ ਜਦੋਂ ਇਹ ਪਾਣੀ ਜੀਰ ਜੀ ਉਸ ਤੋਂ ਬਾਅਦ ਆਪਾਂ ਅਗਲਾ ਪਾਣੀ ਲਾਉਣਾਗਾ। ਆ ਛੋਟੀ ਜੀ ਸਾਵਧਾਨੀ ਹੈ, ਇਹ ਜ਼ਰੂਰ ਵਰਤ ਲੈਣੀ ਆ। ਬਾਕੀ ਤੁਸੀਂ ਇੱਕ ਵਾਰੀ ਪਾ ਕੇ ਦੇਖੋ ਤੇ ਬਾਅਦ ਦੇ ਵਿੱਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਰਿਜ਼ਲਟ ਕਿਵੇਂ ਦਾ ਲੱਗਿਆ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।